ਕਿ ਪੀਲਾ ਵੀ ਭਾਈ ਇਹਨਾਂ ਲੋਕਾਂ ਨੂੰ ਜਦੋਂ ਅਜ ਤੋਂ ਕੋਈ ਮਹੀਨਾ ਡੇਢ ਮਹੀਨਾ ਹਲਾਤਾ ਮਹੀਨਾ ਦਾ ਭਾਈ ਪਾਣੀ ਨਹੀਂ ਰੁਕਣਾ ਹਾਲਾਤ ਇਹਦੇ ਆ ਜਿੰਨਾਂ ਦਾ ਪਾਣੀ ਵਗੀ ਜਾਊਗਾ ਜਿੰਨਾਂ ਦੇ ਬੰਨ ਬੰਨੇ ਨਹੀਂ ਜਾਂਦੇ ਰਾਵੀ ਦੇ ਬਿਆਸ ਦੇ ਸਭ ਤੋਂ ਜੋ ਪਾਣੀ ਵਗੀ ਤੇ ਜਾਣਾ ਸੋ ਲੋਕੋ ਤੁਹਾਨੂੰ ਪੀਲਾ ਕਿ ਬਗ ਤੋਂ ਬਾਅਦ ਇਹਨਾਂ ਲੋਕਾਂ ਦੇ ਪਿੰਡਾਂ ਚ ਆ ਕੇ ਪੜਤਾਲ ਕਰਕੇ ਕਈ ਭਾਈ ਲਟੇਰੇ ਬਹੁਤ ਫਿਰਦੇ ਐਥੇ ਐਨੀ ਕਿਸੇ ਦਾ ਇੱਕ ਮਰਿਆ ਹੁੰਦਾ ਕਹਿੰਦਾ 25 ਮਰ ਗਏ ਜਿੰਨਾ ਜਿੱਦ ਨੂੰ ਕਹਦਾ ਇਸ ਹਲਕੇ ਜੀ ਬੰਦਾ ਕਹਿੰਦਾ ਭਾਈ ਉਹਦੇ ਇੱਕ ਗਾਂ ਸੀਗੀ ਉਹ ਗਾਂ ਮਰੀ ਆ ਤੇ ਲਖਾਈ ਜਾਵੇ ਮੇਰੇ 25 ਪਸ਼ੂ ਮਰ ਗਏ ਢੜ ਗਏ ਉਹਨਾਂ ਤੋਂ ਬਚ ਕੇ ਸਹੀ ਲੋੜ ਬੰਦਾ ਤੱਕ ਮਦਦ ਪਹੁੰਚੇ ਮੇਰਾ ਵੀਰ ਤੇ ਇਹ ਨਾਲ ਦੇ ਨਾਲ ਜਿਹੜੀ ਮੈਂ ਹਰ ਵਾਰੀ ਇਹ ਗੱਲ ਕਹਿੰਦਾ ਇਹ ਹੜ੍ਹ ਐ ਕਿਹਾਂ ਆਗੇ ਐਸੇ ਫੇਰ ਗਾਂ ਨੂੰ ਫੇਰ ਆ ਜਾਂਦੀ ਆ ਆ ਦੀ ਜਾਣ ਕੇ ਲਿਆਂਦੇ ਜਾਣਗੇ ਜਿੰਨਾ ਚ ਅਸੀਂ ਆਵਾਜ਼ ਨਹੀਂ ਬੁਲੰਦ ਕਰਦੇ ਕਿ ਸਾਡਾ ਜਿਹੜਾ ਦੈਮ ਟੈਂਸੇਪੀ ਐਕਟਾ ਉਹ ਰੱਦ ਹੋਣਾ ਚਾਹੀਦਾ ਪੰਜਾਬ ਦੇ ਕੋਲੇ ਸਾਡੇ ਡੈਮਾਂ ਦਾ ਪ੍ਰਬੰਧ ਸਾਡੇ ਹੱਦ ਬਕਸ ਦਾ ਪ੍ਰਬੰਧ ਪਾਣੀ ਦਾ ਟੋਟਲ ਕੰਟਰੋਲ ਜਿਹੜੀ ਪੰਜਾਬ ਪੁਨਰਗਠਨ ਐਕਟ ਦੇ ਵਿੱਚ ਢਾਰਾ 7870 ਜੀ ਨੇ ਸਾਰਾ ਇੱਕ ਵੜਤੀ ਸੀ ਪੰਜਾਬ ਦੀ ਉਹ ਰੱਦ ਹੋਣੀਆਂ ਚਾਹੀਦੀਆਂ ਨੇ ਇਹਨਾਂ ਵਿੱਚ ਜੇ ਆਪਾਂ ਗੱਲ ਕਰਾਂਗੇ ਤਾਂ ਪੰਜਾਬ ਬਚੂਗਾ ਨਹੀਂ ਭਾਈ ਕਿੰਨਾ ਚਿਰ ਅਸੀਂ ਰੱਸੀ ਚੱਕੀ ਫਰਾਂਗੇ ਗੋਰੀਆਂ ਚੱਕੀ ਫਰਾਂਗੇ ਬੰਦ ਮਾਰਦੇ ਫਰਾਂਗੇ ਇਹ ਝੱਲਿਆ ਨਹੀਂ ਜਾਣਾ ਪੰਜਾਬ ਤੋਂ ਲੋਕ ਬੜੀ ਖਤਰਨਾਕ ਮਾਰ ਆ ਇਹ ਬੜੀ ਗੁੱਜੀ ਦੇ ਸ਼ਾਸ਼ੀ ਫੜਨੇ ਇਹ ਜਿਹੜੇ ਪੰਜਾਬ ਨੂੰ ਮਾਰ ਰਹੇ ਨੇ ਪੰਜਾਬ ਕੋ ਤੁਸੀਂ ਕਿਸੇ ਤੋਂ ਨਹੀਂ ਦਵੇ ਬਾਈ ਬਹੁਤ ਹਮਲੇ ਹੋਏ ਹੱਲੇ ਹੋਏ ੱੱਲੇ ਗੁੱਲੇ ਹੋਏ ਘੱਲੂ ਘਾਰੇ ਹੋਏ ਬਹੁਤ ਸ਼ਰ ਸ਼ੰਤਾਪੁਰ ਆਇਆ ਖਾਸ ਤੌਰ ਤੇ ਮਾਜ ਵਿੱਚ ਖੜਾ ਇਸ ਇਲਾਕੇ ਦੇ ਤਾਂ ਪਰ ਮੈਂ ਕਹਿੰਦਾ ਜੇ ਐਂ ਹਾਲਾਤ ਬਣੇ ਰਹੇ ਨਾ ਬਾਈ ਤੇ ਤਬਾਹ ਕਰ ਦੇਣਗੇ ਸਾਨੂੰ ਆਵਾਜ਼ ਮੰਗ ਛੋਣੀ ਚਾਹੀਦਾ ਕੀ ਯਾਰ ਮੈਨੂੰ ਆ ਦੱਸੋ ਇਹ 10 ਦਿਨ 20 ਦਿਨ ਮਹੀਨਾ ਖੜ੍ਹ ਨਹੀਂ ਸਕਦਾ ਸੀਗਾ ਸੈਂਟਰ ਲਿਆ ਕੇ ਸੀਐਸਐਫ 31 ਤਰੀਕ ਨੂੰ 31 ਅਗਸਤ ਨੂੰ ਡੈਮਾਂ ਦਾ ਪ੍ਰਬੰਧਨ ਦੇ ਹਵਾਲੇ ਕਰਤਾ ਜਿਹੜਾ ਸੁਰੱਖਿਆ ਦਾ ਪ੍ਰਬੰਧ ਹੈ ਕਨਰਾਲ ਪਹਿਲੇ ਹੀ ਉਹਨਾਂ ਦੇ ਕੋਲ ਐ ਬੀਬੀਐਮਪੀ ਦੇ ਵਿੱਚੋਂ ਪੰਜਾਬ ਨੂੰ ਪਾਸੇ ਕਰਤਾ ਸਾਡੇ ਅੱਜ ਸਾਰੇ ਬੰਦੇ ਸਾਡੇ ਸਿਆਸਤਦਾਨ ਖਾਸ ਤੌਰ ਤੇ ਇਸ ਗੱਲ ਤੇ ਚਾਹੇ ਉਹ ਸਰਕਾਰੀ ਹੈ ਸਰਕਾਰ ਦੇ ਵਿੱਚ ਆ ਚਾਹੇ ਉਹ ਲੋਧੀ ਹੈ ਰੋਲਾ ਪਾਈ ਉਹ ਕੋ ਬੰਬੂ ਕਾਰਟ ਲਈ ਫਿਰਦਾ ਕੋ ਡੀ ਸੀ ਨੂੰ ਬੋਲ ਲਾਈ ਜਾਂਦਾ ਕੋਈ ਚੱਕੀ ਫਿਰਦਾ ਹੈ ਕਈ ਵਿਦਵਾਨ ਕਹਿਣਗੇ ਤੂੰ ਲੋਕਾਂ ਨੂੰ ਪਹਿਲਾਂ ਮਚਾਲਾ ਗੱਲਾਂ ਫੇਰ ਕਰਨੀ ਲੋਕ ਐ ਨਹੀਂ ਬਚਣੇ ਨਾ ਤਾਂ ਮੈਂ ਕੋਈ ਅਲਾਦੀਨ ਦਾ ਚਰਾਗ ਹੈ ਵੀ ਮੈਂ ਕੋਈ ਫੂਕ ਮਾਰ ਕੇ ਸਾਰਾ ਪਾਣੀ ਉਡਾ ਦੂੰਗਾ ਮੈਂ ਪਾਣੀ ਪੀ ਜਾਊਂਗਾ ਨਾ ਮੈਂ ਕੋਈ ਬੰਦ ਮਾਰ ਸਕਦਾ ਠੀਕ ਹੈ ਨਾ ਮੈਂ ਕੋਈ ਸੇ ਲੰਗਰ ਲਾਉਣ ਆਇਆ ਮੈਂ ਲੋਕਾਂ ਨੂੰ ਜਗਾਉਣ ਆਇਆ ਵੀ ਲੋਕੋ ਜੇ ਬਚਣਾ ਇਹਨਾਂ ਆਫਤਾਂ ਤੋਂ ਇਹਨਾਂ ਹੜ੍ਹਾਂ ਤੋਂ ਤਾਂ ਸਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆਇਆ ਅੱਜ ਹਰ ਸਿਆਸੀ ਬੰਦੇ ਦੀ ਆਵਾਜ਼ ਹੋਣੀ ਚਾਹੀਦੀ ਆ ਵੀ ਪਾਣੀਆਂ ਦਾ ਪ੍ਰਬੰਧ ਪੰਜਾਬ ਕੋਲੇ ਹੋਣਾ ਚਾਹੀਦਾ ਡੈਮਾਂ ਦਾ ਹੱਡਵਰਕਸਾਂ ਦਾ ਸਾਡਾ ਮੁੱਖ ਮੰਤਰੀ ਚਲਿਆ ਗਿਆ ਉੱਥੇ ਡੋਸੇਖਾਨ ਤਾਮਲਾਡੂ ਉੱਥੋਂ ਦੇ ਮੁੱਖ ਮੰਤਰੀਆਂ ਬੈਠ ਕੇ ਰਾਏ ਕਰਦਾ ਵੀ ਅਸੀਂ ਡੈਮ ਸੇਫਟੀ ਐਕਟ ਰਾਜਾਂ ਦੇ ਅਧਿਕਾਰਾਂ ਦੇ ਡਾਕਾ ਇਹਨੂੰ ਰੱਦ ਕਿਵੇਂ ਕਰਾਉਣਾ ਹੈ ਇਹ ਡੋਸੇ ਖਾ ਕੇ ਮੁੜੇ ਆਉਂਦੇ ਆ ਕੁਝ ਕੁਸ਼ ਕਰਕੇ ਮੁੜਦਾ ਟਰავੋ ਇਹ ਸਿਆਸਤਾਂ ਨਾਲੀ ਸਿਆਸਤ ਹੋਣੀ ਹੈ ਤੇ ਯਾਦ ਰੱਖਿਓ ਦੇ ਕੋਈ ਇੱਥੇ ਚੈਨਲਰ ਨੂੰ ਕੇਆਰਪੀ ਲੈਣ ਦੇ ਮਸਲੇ ਐ ਜੋ ਚੈਨਲਰ ਦਾ ਧੰਨਵਾਦ ਚ ਦਿਖਾ ਰਹੇ ਆ ਲੋਕਾਂ ਨੇ ਹਾਲਾਤ ਘਰੋਂ ਕਲੀ ਪਿੰਡੋਂ ਪੰਡੀ ਜਾ ਕੇ ਪਰ ਜਦੋਂ ਇਹ ਅਖੀਰ ਦੇ ਉੱਤੇ ਇਹਨਾਂ ਦੇ ਬੋਝ ਪਾਣਾ ਲੋਕਾਂ ਦੀਆਂ ਜੇ 1.5 ਕਰੋੜ ਦੀਆਂ ਕੋਠੀਆਂ ਟਹਿ ਗਈਆਂ ਯਾਰ ਟਰੈਕਟਰ ਰੁੜ ਗਏ ਗੱਡੀਆਂ ਰੁੜ ਗਈਆਂ ਭਾਈ ਤੋਂ ਸਾਨੂੰ ਅਪੀਲ ਆ ਭਾਈ ਇਹੀ ਪੰਜਾਬ ਦੇ ਲੋਕਾਂ ਦਾ ਸਾਡੀ ਮੰਗ ਹੋਣੀ ਚਾਹੀਦੀ ਆ ਪੰਜਾਬ ਦੇ ਵਿੱਚੋਂ ਕਿ ਇਹ ਕਿ ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਇੱਕ ਪਾਸੇ ਇਧਰ ਹਰਾਂ ਦੇ ਵਿੱਚ ਧੰਨਵਾਦ ਇਹਨਾਂ ਨੌਜਵਾਨਾਂ ਦਾ ਦੇਖੋ ਇਹ ਹੀ ਪੰਜਾਬ ਦੇ ਨੌਜਵਾਨ ਜੀ ਹਾਲ ਹੈ ਭਾਈ ਠੀਕ ਆ ਜੀ ਹਾਲ ਹੈ ਭਾਈ ਠੀਕ ਹੋ ਸਾਰੇ ਭਾਈ ਜਸ ਕੀ ਹਾਲ ਹੈ ਠੀਕ ਹੈ ਕਿਉਂ ਇਹ ਆਪਣੇ ਠੀਕ ਆ ਰਹੇ ਹੈ ਜੀ ਆ ਭਾਈ ਇੱਕੀਆਂ ਇੱਕੀਆਂ ਲੱਗਦਾ ਪੰਜਾਬ ਸਹੀ ਗੱਲ ਹੈ ਅੱਜ ਸਾਡਾ ਜਿਹੜਾ ਅਸਲੀ ਪੰਜਾਬ ਹੈ ਜੌਧਿਆਂ ਦਾ ਜੋ ਅਸੀਂ ਦੇਖਣਾ ਚਾਹੁੰਦੇ ਆ ਜੋ ਸਾਨੂੰ ਦਿਖਾਇਆ ਜਾਂਦਾ ਉਹਦੇ ਤੋਂ ਪਾਸੇ हट ਕੇ ਇਹਨੂੰ ਦੇਖਣਾ ਚਾਹੀਦਾ ਇਹਨੂੰ মিডিਆ ਜੋ ਪੰਜਾਬ ਦਾ ਬਹੁਤ ਸਵਿਰਤ মিডিਆ ਜਿਹੜਾ ਚੰਗਾ মিডিਆ ਉਹ ਕਵਰ ਵੀ ਕਰਦਾ ਪਰ ਨਾ ਕਿ ਆਪਾਂ ਉਸ ਭੰਡੀ ਪ੍ਰਚਾਰ ਚ ਪਈਏ ਵੀ ਸੂਨੀਆਂ ਨੇ ਜਿਹੜੀਆਂ ਉਹ ਨਾਣਾ ਚ ਰਹਿ ਗਈਆਂ ਫਲਾਣਾ ਰਹਿ ਗਈਆਂ ਅਸਲ ਚ ਨੌਜਵਾਨੀ ਇਹ ਆ ਇਹਨਾਂ ਨੂੰ ਅੱਜ ਐਪਰੀਸ਼ੀਏਟ ਕਰਨ ਦੀ ਲੋੜ ਪਣਦੀ ਹੈ ਇਹਨਾਂ ਨੂੰ ਆਪਾਂ ਸਲਾਈਏ ਤਾਂ ਜੋ ਇਹਨਾਂ ਨੂੰ ਦੇਖ ਕੇ ਮੈਂ ਤਾਂ ਹੁਣ ਘੰਟਾ ਕੋ ਹੋਇਆ ਆ अच्छा मैं आया ही यहां हालै जिनियां ट्रालियां मैं उधरों देख रहे हां भाई अपने बंदे तिरपालਾਂ लेके ट्रक लेके पहुंच रहे हैं मेनू लगदा भी चलो एक कुदरत ने जो ਕੀਤਾ ਉਹਦੇ ਅਕੇ ਜੋਰ ਨਹੀਂ ਪਰ ਆਪਣੇ ਬੰਦੇ ਆਉਣ ਵਾਲੇ ਦਿਨਾਂ ਚ ਜੋ ਰੈਂਟ ਕਰਾ ਇਹ ਕੁਦਰਤੀ ਹੜ ਨਹੀਂ ਹੈਗੇ ਸਾਸ਼ੀ ਹੜਾ ਇਹ ਪੰਜਾਬ ਨੂੰ ਮਾਰਨ ਵਾਲੇ ਹੜ ਇੱਕ ਬਾਈ ਹੋਰ ਅਪੀਲ ਕਰੀ ਲੋਕਾਂ ਨੂੰ ਤੁਸੀਂ ਐ ਮੈਂ ਵੀ ਕਰਕੇ ਆਇਆ ਵੀ ਇੱਥੇ ਨਾ ਲੋਕਾਂ ਨੂੰ ਪਤਾ ਕੀ ਹੈ ਛੜਕਾ ਵੀ ਮੁੜ ਜਾਂਦੇ ਆ ਪਿੱਛੇ ਹਾਈਵੇ ਤੋਂ ਮੁੜ ਗਏ ਅਸੀਂ ਜਿੱਥੋਂ ਤੱਕ ਜਾ ਕੇ ਆ ਜ ਤੁੱਤੀ ਆ ਰਾਵੀ ਉੱਥੋਂ ਤੱਕ ਕੋਈ ਪਹੁੰਚਦਾ ਨਹੀਂ ਇੱਕ ਹੋਰ ਗੱਲ ਲੋਕਾਂ ਨੂੰ ਇਹ ਵੀ ਅਪੀਲ ਕਰਿਓ ਯਾਰ ਵੀ ਏਦੂ ਜਦੋਂ ਕੋਈ ਮੰਨ ਲਓ ਕੋਈ ਮਹੀਨੇ ਬਾਅਦ ਲੋਕਾਂ ਕੋਲ ਜਾ ਕੇ ਇਹਨਾਂ ਨੇ ਭਾਈ 8-8 ਫੁੱਟ ਫਰੇਤੀਆਂ ਚੜ ਗਈਆਂ ਹਾਂ ਹਾਂ ਬਿਲਕੁਲ ਇਹ 10 ਸਾਲ ਨਹੀਂ ਪੈਰਾਂ ਤੇ ਆਉਣੇ ਭਾਈ ਲੋਕ ਇਹਨਾਂ ਨੂੰ ਇਹ ਅਪੀਲ ਕਰੋ ਵੀ ਜਿੰਨੇ ਵੀ ਪੰਜਾਬ ਦੇ ਕੋਈ ਬਾਹਰ ਬੈਠੇ ਆ ਜੇ ਇੱਧਰ ਆ ਜਾ ਕਿਤੇ ਵੀ ਕੋਈ ਸੰਸਾਵਾਂ ਨੇ ਚਾਹੇ 100-100 ਰੁਪਿਆ ਵੀ ਆਪਾਂ ਜੇਲ੍ਹ ਚੋਂ ਪਾ ਗਏ ਆ ਇੰਨਾਂ ਦੀ ਉਦੋਂ ਬਾਹ ਫਾੜਨ ਦੀ ਲੋੜ ਆ ਭਾਈ ਇੱਥੋਂ ਦੇ ਰਹਿਣ ਵਾਲੇ ਪੂਰੀ ਮਦਦ ਕਰਾਂਗੇ ਹਾਂ ਨੂੰ ਪਤਾ ਬਾਅਦ ਚ ਕਣਕ ਹਰ ਇੱਕ ਚੀਜ਼ ਲਿਆਵਾਂਗੇ ਵੀਰ ਜੀ ਇੱਕ ਗੱਲ ਹੋਰ ਇਹ ਸਾਨੂੰ ਹੜਾਚੋਲ ਜਾ ਕੇ ਤੇ ਉਹ ਮਹਾਲੀ ਜਿਹੜਾ ਪੰਚਾਇਤਾਂ ਨੂੰ ਦੇ ਆ ਕਹਿਣ ਕਿ ਮਤੇ ਪਾਓ ਇਹ ਉਹ ਜ਼ਮੀਨਾਂ ਦੱਬਣ ਨੂੰ ਫਿਰਦੇ ਆ ਵੀ ਸ਼ਾਇਦ ਮੱਝ ਇੱਧਰ ਉਲਝਿਆ ਆ ਪਰ ਇਹਨਾਂ ਨੂੰ ਸਾਰਾ ਪੰਜਾਬ ਵੀ ਆਪਰੇ ਇਧਰਣ ਤੇ ਪਏ ਆ ਦੱਸੋ ਵੀ ਆ ਦੋ ਚਾਰ ਦੇਣਿਆ ਸਾਡੇ ਪੈਰ ਲਾਗਲਾਂ ਦੋ ਅਹੀਂ ਜੜ ਕੇ ਜਾਵਾਂਗੇ ਮਹਾਲੀ ਵਾਲਿਆਂ ਨੂੰ ਕਹਿੰਦਾ ਬਸ ਇਹਨੂੰ 4 ਦਿਨ ਕੱਢੋ ਐਵੇਂ ਨਾ ਕਦੇ ਮਤੇ ਪਾ ਕੇ ਦੇ ਦੇਓ ਭੰਡ ਨਹੀਂ ਇੱਕ ਜੱਸ ਬਾਈ ਹੋਰ ਗੱਲ ਸੁਣਨ ਵਾਲੀ ਆ ਅੱਜ 30 ਤਰੀਕ ਆ ਨਾ ਕੱਲ ਨੂੰ 31 ਤਰੀਕ ਆ ਦੇਖੋ ਸੈਂਟਰ ਨੇ ਇੱਕ ਦਿਨ ਵੀ ਨਹੀਂ ਡੀਕਿਆ ਐਨਾ ਪੰਜਾਬ ਵਿੱਚ ਮਾੜਾ ਹਾਲ ਹੋਇਆ ਪਿਆ ਸੀਆਈਐਸਐਫ ਦੀਆਂ ਟੀਮਾਂ ਲੈ ਕੇ ਨੰਗਲ ਡੈਮ ਤੇ ਬਿਠਾ ਵੀ ਦਿੱਤੀਆਂ ਸਾਡੇ ਕੋਲ ਪ੍ਰਬੰਧ ਹੀ ਹੈ ਨਹੀਂ ਕੰਟਰੋਲ ਹੀ ਹੈ ਨਹੀਂ ਤੇ ਮਰਜੀ ਕਰ ਲੈ ਕੇ ਡੋਬਣ ਗਈ ਸਾਨੂੰ ਇਹ ਡੋਬਣ ਗਈ ਬਾਈ ਡੋਬਤਾ ਜੀ ਡੋਬਤਾ ਨਾਲੇ ਜਿੰਨਾ ਕਿ ਹੁਣ ਵੀ ਆਪਾਂ ਦੇਖੋ ਕਿੰਨਾ ਕਿੰਨਾ ਪਾਣੀ ਬਾਈ ਚੜਿਆ ਪਿਆ ਇਦੋਂ ਪਹਿਲਾਂ ਇਹ ਤਾਂ ਕਹਿੰਦੇ ਪਾਣੀ ਥੋੜਾ ਉਤਰਿਆ ਹਲੇ ਇਦੋਂ ਪਹਿਲਾਂ ਪਾਣੀ ਬਹੁਤ ਸੀ ਪਰ ਜਿੰਨੀ ਕਿ ਨਿਗਾਹ ਮਾਰਦੇ ਆ ਕੋਈ ਪ੍ਰਬੰਧ ਕਿਸੇ ਕਿਸਮ ਦਾ ਦਿਖਦਾ ਨਹੀਂ ਹੈਗਾ ਉਹ ਥੋਡੇ ਵਰਗੇ ਭਰਾ ਹੋ ਗਏ ਹੋਰ ਜਿਹੜੇ ਸਵਿਰਦਾ ਜਿੰਨੇ ਵੀ ਭਰਾ ਨੇ ਜਦੋਂ ਮੈਂ ਆ ਕੇ ਮਿਲਿਆ ਦਿਨ ਪਰ ਰਾਤ ਦੇ ਲੱਗੇ ਹੋਏ ਆ ਬਾਈ ਇਹ ਮਸਲਾ ਕੀ ਹੈ ਵੀ ਠੀਕ ਹੈ ਸਰਕਾਰਾਂ ਜੋ ਕਰਨ ਨਾ ਕਰਨ ਪਰ ਇਦੋਂ ਪਹਿਲਾਂ ਪ੍ਰਾਇੋਰਟੀ ਤੇ ਆਪਾਂ ਆਪਣੇ ਜਿਹੜੇ ਭਰਾ ਕੰਮ ਕਰਦੇ ਆ ਆਪਾਂ ਉਹਨਾਂ ਨੂੰ ਬੇਨਤੀ ਕਰੀਏ ਵੀ ਇੱਥੇ ਪਹੁੰਚ ਕੇ ਹੱਲ ਕਰੀਏ ਤੇ ਦੂਜੀ ਗੱਲ ਹੀ ਸਭ ਤੋਂ ਵੱਡੀ ਗੱਲ ਬਾਈ ਨੇ ਕਹੀ ਆ ਤੇ ਤੁਸੀਂ ਕਹੀ ਆ ਇੱਕ ਵਾਰੀ ਇੱਥੇ ਲੰਗਰ ਦਾ ਵੀ ਪ੍ਰਬੰਧ ਹੋ ਗਿਆ ਰਸਤਾ ਵੀ ਪ੍ਰਬੰਧ ਆ ਰਿਹਾ ਜਿਹੜਾ ਕੰਮ ਬਾਅਦੋਂ ਹੋਣਾ ਹੈ ਮੰਨ ਲਓ ਆਪਾਂ ਮਹੀਨੇ ਬਾਅਦ ਆਪਣੇ ਘਰਾਂ ਨੂੰ ਵਾਪਸ ਚਲੇ ਗਏ ਹੰਡਾਉਣਾ ਇਹਨਾਂ ਨੇ ਆ ਨਾ ਬਾਈ ਇਹਨਾਂ ਲਈ ਖੇਤਾਂ 'ਚ ਮੁੜ ਕੇ ਕੜਕ ਆਉਣੀ ਹੈ ਬਿਮਾਰੀਆਂ ਇੱਥੇ ਲੱਗਣਗੀਆਂ ਉਹ ਜ਼ਿੰਮੇਵਾਰੀਆਂ ਲੈ ਕੇ ਆਪਾਂ ਨੂੰ ਪਿੰਡ ਅਡਾਪਟ ਕਰਨੇ ਪੈਣੇ ਨੇ ਆਪਾਂ ਗੋਦ ਲਈਏ ਪਿੰਡ ਵੀ ਬਾਈ ਆਹ ਪਿੰਡ 'ਚ ਜੇ ਕੋਈ ਪੰਜ ਘਰ ਗਿਰੇ ਨੇ ਤਾਂ ਵੀ ਇਹਨਾਂ ਨੂੰ ਬਣਾ ਕੇ ਦਵਾਂਗੇ ਜੇ ਅਗਲੇ ਇਹ ਬਾਹਰਲੇ ਵੀਰਾਂ ਨੂੰ ਵੀ ਅਸੀਂ ਗੁਜ਼ਾਰਿਸ਼ ਕਰਦੇ ਆਂ ਤੇ ਇੱਥੇ ਵੀ ਸਾਰੇ ਭਰਾਵਾਂ ਨੂੰ ਗੁਜ਼ਾਰਿਸ਼ ਕਰਦੇ ਆਂ ਵੀ ਆਪਦੀਆਂ ਆਪਦੀਆਂ ਆ ਕੇ ਜ਼ਿੰਮੇਵਾਰੀਆਂ ਸਾਂਭੀਓ ਇੱਕ ਨਾ ਜਾਂ ਸੋਰ ਆ ਬਾਈ ਗੱਲ ਆਮ ਤੌਰ ਤੇ ਜਦੋਂ ਇਹ ਜਿਹੇ ਹਾਲਾਤ ਬਣਦੇ ਆ ਲੋਡ ਬੰਦ ਰਹਿ ਜਾਂਦੇ ਆ ਵੇਹ ਲੋਣੇ ਲੈ ਜਾਂਦੇ ਆ ਇਹ ਵੀ ਗੌਰ ਕਰਨ ਵਾਲੀ ਗੱਲ ਆ ਕਿਉਂਕਿ ਉੱਥੋਂ ਤੱਕ ਆਪਾਂ ਪਹੁੰਚ ਨਹੀਂ ਜਾਉ ਸੰਗਦੇ ਨੇ ਵਿਚਾਰੇ ਵੀ ਯਾਰ ਅਸੀਂ ਕੀ ਹੱਥ ਦਾ ਕਿਸੇ ਦੇ ਅੱਗੇ ਹੈ ਨਾ ਹਾਂ ਇਹ ਗੱਲ ਕਰਦੇ ਬਾਈ ਬਹੁਤ ਔਖਾ ਕਿਸੇ ਨੂੰ ਐ ਮੰਗਣਾ ਵੀ ਦੁੱਧ ਦਾ ਪੈਕਟ ਦੇ ਦੇ ਯਾਰ ਮੈਨੂੰ ਬਹੁਤ ਔਖਾ ਆਪਣੇ ਬੰਦਿਆਂ ਵਾਸਤੇ ચલ્યા ભાઈ ધનવાદ